Sehat Punjab Di channel ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਕੁਝ ਅਜਿਹੇ ਤਰੀਕਿਆਂ ਦਾ, ਕੁਝ ਅਜਿਹੇ ਨਿਯਮਾਂ ਬਾਰੇ ਦੱਸਾਂਗੇ ਜਿਨ੍ਹਾਂ ਨੂੰ ਜੇਕਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਕਰੋਗੇ ਤਾਂ ਦੋਸਤੋ ਤੁਹਾਨੂੰ ਇਹ ਮੈਂ ਲਿਖ ਕੇ ਦਵਾਂਗੀ ਕਿ ਤੁਸੀਂ ਜ਼ਿੰਦਗੀ ਵਿੱਚ ਕਦੇ ਵੀ ਬਿਮਾਰ ਨਹੀਂ ਹੋਵੋਗੇ। ਡਾਕਟਰਾਂ ਦਾ ਮੂੰਹ ਤਾਂ ਦੋਸਤੋ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਦੇਖਣਾ ਨਹੀਂ ਪਵੇਗਾ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਇਸ ਚੈਨਲ ਉੱਪਰ ਡੇਲੀ ਸਿਹਤ ਨਾਲ ਜੁੜੀਆਂ ਨਵੀਆਂ-ਨਵੀਆਂ ਵੀਡੀਓਜ਼ ਅਪਲੋਡ ਕਰਦੇ ਹਾਂ। ਤਾਂ ਜੇਕਰ ਤੁਸੀਂ ਵੀ ਇਸੇ ਤਰ੍ਹਾਂ ਨਵੀਆਂ-ਨਵੀਆਂ ਵੀਡੀਓਜ਼ ਦੇਖਣਾ ਚਾਹੁੰਦੇ ਹੋ, ਆਪਣੇ ਸਰੀਰ ਨੂੰ ਫਿੱਟ ਰੱਖਣਾ ਚਾਹੁੰਦੇ ਹੋ, ਤੰਦਰੁਸਤ ਰੱਖਣਾ ਚਾਹੁੰਦੇ ਹੋ, ਤਾਂ ਦੋਸਤੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਨਾਲ ਹੀ ਦੋਸਤੋ ਬੈਲ ਆਈਕਨ ਵੀ ਪ੍ਰੈਸ ਕਰੋ ਤਾਂ ਕਿ ਅਸੀਂ ਅੱਗੇ ਤੋਂ ਜਿਹੜੀ ਵੀ ਨਵੀਂ ਵੀਡੀਓ ਅਪਲੋਡ ਕਰੀਏ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤਾਂ ਆਓ ਦੋਸਤੋ, ਬਿਨਾਂ ਕਿਸੇ ਦੇਰੀ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਮੈਂ ਕੁਝ ਅਜਿਹੇ ਨਿਯਮਾਂ ਬਾਰੇ, ਤਰੀਕਿਆਂ ਬਾਰੇ ਦੱਸਾਂਗੀ ਜਿਨ੍ਹਾਂ ਨੂੰ ਦੋਸਤੋ ਮੈਂ ਖੁਦ ਵੀ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਕੀਤਾ ਹੋਇਆ ਹੈ। ਅਤੇ ਦੋਸਤੋ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਮੈਨੂੰ ਅੱਜ ਦੇ ਸਮੇਂ ਵਿੱਚ ਕੋਈ ਵੀ ਬਿਮਾਰੀ ਨਹੀਂ ਹੈ। ਇਹ ਨਿਯਮ ਦੋਸਤੋ ਮੈਂ ਖੁਦ ਆਪਣੇ ਆਪ ਉੱਪਰ ਲਾਗੂ ਕੀਤੇ ਹੋਏ ਹਨ। ਤਾਂ ਦੋਸਤੋ ਮੈਂ ਇਹ ਸੋਚਿਆ ਕਿ ਕਿਉਂ ਨਾ ਇਹ ਨਿਯਮ, ਇਹ ਤਰੀਕੇ ਮੈਂ ਤੁਹਾਡੇ ਨਾਲ ਵੀ ਜ਼ਰੂਰ ਸਾਂਝੇ ਕਰਾਂ। ਤਾਂ ਦੋਸਤੋ ਸਭ ਤੋਂ ਪਹਿਲਾ ਤਰੀਕਾ ਇਹ ਹੈ ਕਿ ਤੁਸੀਂ ਭੋਜਨ ਜਦੋਂ ਵੀ ਕਰਨਾ ਹੈ ਉਸ ਨੂੰ ਆਪਣੀ ਭੁੱਖ ਤੋਂ ਵੱਧ ਨਹੀਂ ਖਾਣਾ। ਭਾਵ ਕਿ ਜਿੰਨੀ ਤੁਹਾਨੂੰ ਭੁੱਖ ਹੋਵੇ ਉਸ ਤੋਂ ਤੁਸੀਂ ਘੱਟ ਹੀ ਖਾਣਾ ਹੈ। ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਦੋਸਤੋ ਕਿ ਜਦੋਂ ਵੀ ਅਸੀਂ ਅੱਗ ਲਾਉਂਦੇ ਹਾਂ, ਜਦੋਂ ਅਸੀਂ ਉਸ ਉੱਪਰ ਜ਼ਿਆਦਾ ਲੱਕੜਾਂ ਰੱਖ ਦਿੰਦੇ ਹਾਂ, ਜ਼ਿਆਦਾ ਬਾਲਣ ਰੱਖ ਦਿੰਦੇ ਹਾਂ, ਤਾਂ ਉਹ ਕੀ ਹੁੰਦਾ ਹੈ, ਅੱਗ ਬੁਝ ਜਾਂਦੀ ਹੈ। ਇਸੇ ਤਰ੍ਹਾਂ ਹੀ ਜਦੋਂ ਅਸੀਂ ਭੋਜਨ ਕਰਦੇ ਹਾਂ ਤਾਂ ਸਾਡੇ ਪੇਟ ਵਿੱਚ ਇੱਕ ਅੱਗ ਬਲਦੀ ਹੈ। ਜਦੋਂ ਅਸੀਂ ਆਪਣੀ ਲੋੜ ਤੋਂ ਵੱਧ ਭੋਜਨ ਖਾ ਲੈਂਦੇ ਹਾਂ ਤਾਂ ਉਹ ਅੱਗ ਜਿਹੜੀ ਕਿ ਬੁਝ ਜਾਂਦੀ ਹੈ ਅਤੇ ਦੋਸਤੋ ਉਸ ਅੱਗ ਬੁਝਣ ਦੇ ਕਾਰਨ ਸਾਡਾ ਭੋਜਨ ਪਚਦਾ ਨਹੀਂ, ਜਿਸ ਦੇ ਕਾਰਨ ਪੇਟ ਦੇ ਰੋਗ ਹੋ ਜਾਂਦੇ ਹਨ। ਅੱਜ ਦੇ ਸਮੇਂ ਵਿੱਚ ਦੋਸਤੋ 100% ਦੇ ਮੁਕਾਬਲੇ 99% ਲੋਕਾਂ ਨੂੰ ਕੀ ਸਮੱਸਿਆ ਹੈ? ਕਬਜ਼ ਦੀ। ਇਹ ਸਮੱਸਿਆ ਕਿਉਂ ਹੈ? ਕਿ ਉਹ ਲੋਕ ਓਵਰ ਈਟ ਕਰ ਲੈਂਦੇ ਹਨ, ਭਾਵ ਕਿ ਭੁੱਖ ਤੋਂ ਜ਼ਿਆਦਾ ਖਾ ਲੈਂਦੇ ਹਨ। ਤਾਂ ਦੋਸਤੋ ਤੁਸੀਂ ਹਮੇਸ਼ਾ ਭੁੱਖ ਤੋਂ ਹਮੇਸ਼ਾ ਘੱਟ ਹੀ ਖਾਓ। ਇਸ ਦੇ ਨਾਲ ਦੋਸਤੋ ਤੁਹਾਡੀ ਇਮਿਊਨਿਟੀ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਵੇਗੀ, ਤੁਹਾਨੂੰ ਪੇਟ ਦਾ ਕੋਈ ਵੀ ਰੋਗ ਨਹੀਂ ਲੱਗੇਗਾ। ਅਗਲੀ ਗੱਲ ਹੈ ਦੋਸਤੋ, ਭਾਵ ਕਿ ਨੰਬਰ 2 ਤੇ ਹੈ ਕਿ ਤੁਸੀਂ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਆਪਣਾ ਭੋਜਨ ਕਰਨਾ ਹੈ। ਪਹਿਲਾਂ ਵਾਲੇ ਸਮਿਆਂ ਵਿੱਚ ਕੀ ਹੁੰਦਾ ਸੀ ਦੋਸਤੋ ਕਿ ਲਾਈਟ ਨਹੀਂ ਹੁੰਦੀ ਸੀ ਤੇ ਲੋਕੀ ਕੀ ਕਰਦੇ ਸੀ, ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਭੋਜਨ ਬਣਾ ਕੇ ਖਾ ਕੇ ਵਿਹਲੇ ਹੋ ਜਾਂਦੇ ਸੀ। ਤੁਸੀਂ ਸੁਣਿਆ ਹੋਵੇਗਾ ਕਿ ਤੁਹਾਡੇ ਦਾਦੇ ਪੜਦਾਦਿਆਂ ਨੂੰ ਕੋਈ ਵੀ ਰੋਗ ਨਹੀਂ ਹੋਵੇਗਾ। ਉਸ ਰੋਗ ਨਾ ਹੋਣ ਦਾ ਕਾਰਨ ਕੀ ਹੈ ਕਿ ਉਹ ਜਲਦੀ ਭੋਜਨ ਕਰ ਲੈਂਦੇ ਸੀ। ਅੱਜ ਕੱਲ੍ਹ ਦੋਸਤੋ ਕੀ ਹੈ ਕਿ ਲੋਕੀ 10 ਵਜੇ 11 ਵਜੇ ਖਾਣਾ ਖਾਂਦੇ ਹਨ, ਜਿਸ ਦੇ ਕਾਰਨ ਉਹਨਾਂ ਦਾ ਭੋਜਨ ਪਚਦਾ ਨਹੀਂ ਅਤੇ ਉਹਨਾਂ ਨੂੰ ਤਰ੍ਹਾਂ ਤਰ੍ਹਾਂ ਦੇ ਰੋਗ ਹੋ ਜਾਂਦੇ ਹਨ। ਦਿਲ ਨਾਲ ਜੁੜੀਆਂ ਬਿਮਾਰੀਆਂ, ਇਮਿਊਨਿਟੀ ਮਜ਼ਬੂਤ ਨਾ ਹੋਣਾ, ਪੇਟ ਦੇ ਰੋਗ, ਅੱਖਾਂ ਦੇ ਰੋਗ, ਭਾਵ ਕਿ ਬਹੁਤ ਜ਼ਿਆਦਾ ਰੋਗ ਲੱਗ ਗਏ ਹਨ। ਤਾਂ ਜੇਕਰ ਤੁਸੀਂ ਵੀ ਦੋਸਤੋ ਸੂਰਜ ਡੁੱਬਣ ਤੋਂ ਪਹਿਲਾਂ ਪਹਿਲਾਂ ਆਪਣਾ ਭੋਜਨ ਕਰੋਗੇ ਤਾਂ ਦੋਸਤੋ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਕੋਈ ਵੀ ਰੋਗ ਨਹੀਂ ਲੱਗੇਗਾ। ਭਾਵੇਂ ਦੋਸਤੋ ਤੁਸੀਂ ਸੈਰ ਬਿਲਕੁਲ ਵੀ ਨਾ ਕਰੋ, ਸੂਰਜ ਡੁੱਬਣ ਤੋਂ ਪਹਿਲਾਂ ਭੋਜਨ ਕਰੋ ਅਤੇ ਸੈਰ ਵੀ ਤੁਸੀਂ ਨਾ ਕਰੋ, ਫਿਰ ਵੀ ਦੋਸਤੋ ਤੁਹਾਨੂੰ ਕੋਈ ਵੀ ਰੋਗ ਨਹੀਂ ਲੱਗੇਗਾ। ਅਗਲੀ ਗੱਲ ਹੈ ਦੋਸਤੋ ਕਿ ਤੁਸੀਂ ਭੋਜਨ ਨੂੰ ਚਬਾ ਚਬਾ ਕੇ ਖਾਣਾ ਹੈ। ਬਹੁਤੇ ਲੋਕ ਕੀ ਕਰਦੇ ਹਨ ਕਿ ਕਾਹਲੀ ਕਾਹਲੀ ਦੇ ਵਿੱਚ ਇੰਨਾ ਜ਼ਿਆਦਾ ਭੋਜਨ ਕਰ ਲੈਂਦੇ ਹਨ ਕਿ ਉਸਨੂੰ ਚਬਾਉਂਦੇ ਵੀ ਨਹੀਂ, ਫਟਾਫਟ ਬਸ ਉਹ ਕਹਿੰਦੇ ਹਨ ਕਿ ਅਸੀਂ ਜਲਦੀ ਜਲਦੀ ਭੋਜਨ ਖਾ ਕੇ ਵਿਹਲੇ ਹੋ ਜਾਈਏ। ਤਾਂ ਦੋਸਤੋ ਭੋਜਨ ਨੂੰ ਚੰਗੀ ਤਰ੍ਹਾਂ ਚਬਾ ਚਬਾ ਕੇ ਖਾਓ, ਚੰਗੀ ਤਰ੍ਹਾਂ ਭੋਜਨ ਨੂੰ ਚਬਾ ਚਬਾ ਕੇ ਖਾਓ, ਜਿਸ ਨਾਲ ਦੋਸਤੋ ਤੁਹਾਡੇ ਸਰੀਰ ਨੂੰ ਉਹ ਭੋਜਨ ਲੱਗੇਗਾ ਵੀ ਤੇ ਦੋਸਤੋ ਤੁਸੀਂ ਰੋਗ ਤੋਂ ਮੁਕਤ ਵੀ ਰਹੋਗੇ। ਜਦੋਂ ਦੋਸਤੋ ਤੁਸੀਂ ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਜ਼ਿੰਦਗੀ ਵਿੱਚ ਕੋਈ ਵੀ ਰੋਗ ਨਹੀਂ ਲੱਗੇਗਾ। ਦੋਸਤੋ ਤੁਸੀਂ ਡਾਕਟਰਾਂ ਦਾ ਮੂੰਹ ਵੇਖਣਾ ਹੀ ਭੁੱਲ ਜਾਵੋਗੇ। ਤਾਂ ਦੋਸਤੋ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦੀ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਨਾ ਹੈ, ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗ ਸਕੇ ਕਿ ਉਹਨਾਂ ਦੇ ਬਿਮਾਰ ਹੋਣ ਦਾ ਅਸਲੀ ਕਾਰਨ ਕੀ ਹੁੰਦਾ ਹੈ। ਜਦੋਂ ਦੋਸਤੋ ਉਹਨਾਂ ਨੂੰ ਅਸਲੀ ਕਾਰਨ ਪਤਾ ਲੱਗ ਗਿਆ ਤਾਂ ਜ਼ਿੰਦਗੀ ਵਿੱਚ ਕੋਈ ਵੀ ਰੋਗ ਤੁਹਾਡੇ ਨੇੜੇ ਨਹੀਂ ਆਵੇਗਾ। ਖਾਸ ਕਰਕੇ ਦੋਸਤੋ ਪੇਟ ਨਾਲ ਸੰਬੰਧਿਤ ਰੋਗ, ਦਿਲ ਨਾਲ ਸੰਬੰਧਿਤ ਰੋਗ, ਸ਼ੂਗਰ, ਇਹ ਤਾਂ ਦੋਸਤੋ ਤੁਹਾਡੇ ਰੋਗ ਬਿਲਕੁਲ ਖਤਮ ਹੋ ਜਾਣਗੇ। ਤਾਂ ਦੋਸਤੋ ਇਹ ਸੀ ਸਾਡੇ ਅੱਜ ਦੀ ਵੀਡੀਓ। ਉਮੀਦ ਕਰਦੇ ਹਾਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ। ਤਾਂ ਦੋਸਤੋ ਖੁਸ਼ ਰਹੋ, ਤੰਦਰੁਸਤ ਰਹੋ ਤੇ ਦੋਸਤੋ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰੋ। ਧੰਨਵਾਦ।